ਪ੍ਰੈਜ਼ੀਡੈਂਟ ਅੰਮ੍ਰਿਤਸਰ ਰਿਜ਼ਰਵ ਗਊਸ਼ਾਲਾ। ਅਸੀਂ ਹਰ ਸਾਲ ਦੀ ਤਰ੍ਹਾਂ ਇੱਕ ਸੌ ਬਾਈਵਾਂ ਗੋਪਾਸ਼ਟਮੀ ਉਤਸਵ ਮਨਾਉਣ ਜਾ ਰਹੇ ਹਾਂ, ਜਿਹੜਾ ਕਿ ਹਰ ਸਾਲ ਅਸੀਂ ਉਹਦੀ ਧੂਮਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਅਸੀਂ ਕੱਲ੍ਹ ਜਿਹੜਾ ਪ੍ਰੋਗਰਾਮ ਸਾਡਾ ਸ਼ੁਰੂ ਹੋਏਗਾ, ਅਸੀਂ ਸਾਢੇ ਦਸ ਵਜੇ ਧਵਜਾਰੋਹਣ ਪਹਿਲਾਂ ਕਰਾਂਗੇ, ਗਿਆਰਾਂ ਵਜੇ ਤੇ ਗਿਆਰਾਂ ਵਜੇ ਗਊ ਮਾਤਾ ਦਾ ਪੂਜਨ ਕਰਾਂਗੇ, ਹਵਨ ਯੱਗ ਹੋਏਗਾ ਵਿਸ਼ਵ ਸ਼ਾਂਤੀ ਵਾਸਤੇ। ਉਸ ਤੋਂ ਬਾਅਦ ਢਾਈ ਵਜੇ ਸਾਡੇ ਦੁੱਧ ਪਿਲਾਉਣ ਦੀ, ਬੱਚਿਆਂ ਨੂੰ ਦੁੱਧ ਪਿਲਾਉਣ ਦੀ ਜਿਹੜੀ ਪਰੰਪਰਾ ਹੁੰਦੀ ਸ਼ੁਰੂ ਤੋਂ ਆ ਰਹੀ ਹੈ, ਉਹ ਦੀ ਪੂਰੀ ਕਰਾਂਗੇ ਉਹਨੂੰ। ਉਹਦੇ ਵਿੱਚ ਸਾਡੇ ਮੇਨ ਜਿਹੜੇ ਨੇ, ਅਜੇ ਗੁਪਤਾ ਜਿਹੜੇ ਐਮ ਐਲ ਏ ਨੇ, ਇੱਕ ਮਨੀਸ਼ ਅਗਰਵਾਲ ਹੈਗੇ ਨੇ, ਜਿਹੜੇ ਸਾਡੇ ਵਾਈਸ ਚੇਅਰਮੈਨ ਨੇ ਗੋ ਸੇਵਾ ਬੋਰਡ ਦੇ, ਉਹ ਦੋਵਾਂ ਦੇ ਹੱਥੋਂ ਇਹ ਕੰਮ ਹੋਏਗਾ। ਉਸ ਤੋਂ ਬਾਅਦ ਤਿੰਨ ਵਜੇ ਅੰਮ੍ਰਿਤਬਾਣੀ ਸਤਸੰਗ ਸਾਡੇ ਹਮੇਸ਼ਾ ਹੀ ਕਰਦੇ ਨੇ ਰਾਮਾਸ਼ਰਮ ਦੇ ਹੈੱਡ ਸ੍ਰੀ ਤਿਲਕ ਰਾਜ ਜੀ ਵਾਲੀਆ, ਉਹਨਾਂ ਦੇ ਵੱਲੋਂ ਇਹ ਅੰਮ੍ਰਿਤਬਾਣੀ ਸਤਸੰਗ ਹੋਏਗਾ। ਉਹਦੇ ਵਿੱਚ ਸਾਡੇ ਵਿਸ਼ੇਸ਼ ਅਤਿਥੀ ਹੋਣਗੇ, ਡੀਸੀ ਸਾਹਿਬ ਹੋਣਗੇ, ਮੇਅਰ ਸਾਹਿਬ ਹੋਣਗੇ। ਤੇ ਇਹ ਸਾਰਾ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਸਾਡੇ ਜਿਹੜੇ ਨੇ ਸੰਰਕਸ਼ਕ ਨੇ ਔਰ ਸਾਡੇ ਪ੍ਰੇਰਨਾ ਸਰੋਤ ਨੇ, ਉਹਨਾਂ ਦੇ ਨਿਰਦੇਸ਼ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਦਸ ਸਾਲਾਂ ਤੋਂ ਜਦੋਂ ਤੋਂ ਪੁਲਿਸ ਆਫੀਸਰ ਬਣ ਕੇ ਇੱਥੇ ਆਏ ਸੀਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਉਹਨਾਂ ਦਾ ਸਾਨੂੰ ਰਿਜ਼ਲਟ ਮਿਲਿਆ ਹੈ। ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਅਸੀਂ ਸਾਰਾ ਕੰਮ ਕਰ ਰਹੇ ਹਾਂ ਔਰ ਇਹ ਵੀ ਗਾਈਡ ਉਹਨਾਂ ਦੀ ਗਾਈਡੈਂਸ ਵਿੱਚ ਹੀ ਕੰਮ ਹੋਏਗਾ। ਇਹਦੇ ਵਿੱਚ ਸਾਰੇ ਅੰਮ੍ਰਿਤਸਰ ਦੀ ਜਨਤਾ ਭਾਗੀਦਾਰ ਹੁੰਦੀ ਹੈ। ਤੁਸੀਂ ਦੇਖ ਰਹੇ ਹੋ ਕਿ ਸਾਡੇ ਕੱਲ ਕਾਲ ਦੇ ਵਿੱਚ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਨੇ ਬਹੁਤ ਤਰੱਕੀ ਕੀਤੀ ਹੈ। ਇੱਕ ਸਾਡੀ ਬ੍ਰਾਂਚ ਹੈ ਫੋਕਲ ਪੁਆਇੰਟ, ਉੱਥੇ ਇੱਕ ਭਵਨ ਮੰਦਰ ਦਾ ਨਿਰਮਾਣ ਸਾਡੇ ਕਾਲ ਦੇ ਵਿੱਚ ਹੋਇਆ ਹੈ। ਉੱਧਰ ਵੀ ਸ਼ੈੱਡ ਨਵੇਂ ਨਵੇਂ ਬਣੇ ਨੇ, ਚਾਰ ਸ਼ੈੱਡ ਨਵੇਂ ਬਣੇ ਉੱਥੇ। ਇੱਕ ਸਾਡੀ ਗਊਸ਼ਾਲਾ ਰਾਜੇਵਾਲ ਹੈਗੀ ਹੈ, ਉੱਥੇ ਵੀ ਦੋ ਸ਼ੈੱਡ ਨਵੇਂ ਬਣੇ ਨੇ। ਇਹਦਾ ਵੀ ਜੀਰਨੋਧਾਰ, ਜਿਹੜੀ ਗਊਸ਼ਾਲਾ ਕਿਉਂ ਪੁਰਾਣੀ ਘਿਓ ਮੰਡੀ ਜਿਹੜੀ ਹੈਗੀ ਹੈ ਕ- ਘਿਓ ਮੰਡੀ ਦੇ ਵਿੱਚ, ਉਹਦਾ ਵੀ ਜੀਰਨੋਧਾਰ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਆਫਿਸ ਜਿਹੜੇ ਨੇ ਉਹ ਵੀ ਬਣ ਚੁੱਕੇ ਨੇ ਤੇ ਬਾਕੀ ਹੋਰ ਵੀ ਕੰਮ ਹੋ ਰਿਹਾ ਹੈ। ਅਤਿਥੀ ਭਵਨ ਵੀ ਬਣ ਕੇ ਤਿਆਰ ਹੋ ਰਿਹਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਗਊ ਮਾਤਾ ਦੀ ਕਿਰਪਾ ਜਿਸ ਤਰੀਕੇ ਨਾਲ ਬਣੀ ਹੋਈ ਹੈ, ਉਹ ਗਊ ਮਾਤਾ ਦੀ ਕਿਰਪਾ ਸਾਡੇ ਲੋਕਾਂ ਤੇ ਬਣੀ ਰਹੇ, ਅੰਮ੍ਰਿਤਸਰ ਨਿਵਾਸੀਆਂ ਤੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਹੈ ਉਹ ਸਾਰੀ ਅੰਮ੍ਰਿਤਸਰ ਜਨਤਾ ਨੂੰ ਮਿਲੇ। ਅਸੀਂ ਇਹੋ ਗਊ ਮਾਤਾ ਨੂੰ ਪ੍ਰਾਰਥਨਾ ਕਰਦੇ ਹਾਂ, ਪ੍ਰਮਾਤਮਾ ਨੂੰ ਪ੍ਰਾਰਥਨਾ ਕਰਦੇ ਹਾਂ। ਔਰ ਮੈਂ ਸਾਰੇ ਹੀ ਜਿਹੜੇ ਇੱਥੇ ਪੱਤਰਕਾਰ ਪ- ਪੱਤਰ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਵਾ। ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਸਾਥੀਆਂ ਦਾ, ਕਿਉਂਕਿ ਮੈਂ ਜਿੰਨਾ ਸਹਿਯੋਗ ਮੈਂ ਨਹੀਂ ਕਰ ਸਕਦਾ ਸੀ, ਮੇਰੇ ਸਾਥੀ ਨਹੀਂ ਸੀ ਕਰ ਸਕਦੇ, ਜਿੰਨਾ ਸਹਿਯੋਗ ਮੇਰੇ ਸਾਥੀਆਂ ਨੇ ਮਿਲਿਆ ਹੈ, ਮੇਰੇ ਟਰਸਟੀ ਦਾ, ਮੇਰੇ ਐਡਵਾਈਜ਼ਰੀ ਕਮੇਟੀ ਦਾ, ਮੇਰੇ ਸਾਧਾਰਨ ਸਭਾ ਦਾ ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ ਹੈ। ਮੈਂ ਉਹਨਾਂ ਸਾਰਿਆਂ ਦਾ ਬਹੁਤ ਆਭਾਰੀ ਹਾਂ। ਇਸ ਤੋਂ ਇਲਾਵਾ ਜਿਹੜਾ ਮੇਰਾ ਸਟਾਫ ਹੈ, ਉਹ ਵੀ ਮੈਨੂੰ ਬਹੁਤ ਅਕੋਮੋਡੇਟ ਕਰ ਰਿਹਾ ਹੈ। ਜਿੰਨਾ ਉਹਨਾਂ ਦੀ ਸੇਵਾ ਜਿਹੜੀ ਹੈਗੀ ਹੈ, ਉਹ ਗਊ ਮਾਤਾ ਨੂੰ ਦੇ ਰਹੇ ਨੇ, ਉਹ ਫਲ ਸਾਨੂੰ ਵੀ ਮਿਲ ਰਿਹਾ ਹੈ, ਉਹਨਾਂ ਨੂੰ ਮਿਲ ਰਿਹਾ ਹੈ, ਸਾਰੀ ਅੰਮ੍ਰਿਤਸਰ ਦੀ ਜਨਤਾ ਉਹਦਾ ਉਹਦਾ ਫਲ ਪਾ ਰਹੀ ਹੈ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਆਪ ਜੀ ਦਾ ਜੀ ਆਇਆਂ ਕਰਨਾ। ਬਹੁਤ ਬਹੁਤ ਧੰਨਵਾਦ ਜੀ।